ਤਾਂ ਅੱਜ ਹੋਵੇਗਾ ਲੋਕ ਸਭਾ ਚੋਣਾਂ ਦੀਆਂ ਤਰੀਕਾਂ ਦਾ ਐਲਾਨ। ਜੀ ਹਾਂ, ਚੋਣ ਕਮਿਸ਼ਨ ਦੁਪਹਿਰ 3 ਵਜੇ ਚੋਣ ਤਰੀਕਾਂ ਦਾ ਐਲਾਨ ਕਰੇਗੀ। ਤਾਂ 7 ਤੋਂ 8 ਪੜਾਅ ਦੇ ਵਿੱਚ ਇਹ ਲੋਕ ਸਭਾ ਚੋਣਾਂ ਹੋ ਸਕਦੀਆਂ ਨੇ। ਤਾਂ ਦੱਸ ਦਈਏ ਕਿ ਕਈ ਸੂਬਿਆਂ ਦੇ ਵਿੱਚ ਵਿਧਾਨ ਸਭਾ ਚੋਣਾਂ ਦੀਆਂ ਤਰੀਕਾਂ ਦਾ ਵੀ ਐਲਾਨ ਹੋਵੇਗਾ, ਜਿਨ੍ਹਾਂ ਸੂਬਿਆਂ ਦਾ ਕਾਰਜਕਾਲ ਇਸ ਸਾਲ ਪੂਰਾ ਹੋ ਜਾਵੇਗਾ। ਤਾਂ ਦੱਸ ਦਈਏ ਕਿ ਓਡੀਸ਼ਾ, ਸਿੱਕਮ, ਅਰੁਣਾਚਲ ਪ੍ਰਦੇਸ਼ ਤੇ ਆਂਧਰਾ ਪ੍ਰਦੇਸ਼ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣ ਜਾਣਗੀਆਂ। ਤੇ ਪੰਜਾਬ ਦੇ ਵਿੱਚ ਚੋਣ ਕਮਿਸ਼ਨ ਵੱਲੋਂ ਵੀ ਤਿਆਰੀਆਂ ਮੁਕੰਮਲ ਕਰਨ ਦਾ ਦਾਅਵਾ ਕਰ ਲਿਆ ਗਿਆ ਹੈ। ਤਾਂ ਸੂਬੇ ਦੇ ਵਿੱਚ ਕੁੱਲ 2,12,71,246 ਵੋਟਰ ਨੇ। ਤਾਂ ਦੱਸ ਦਈਏ ਕਿ 1,11,92,959 ਮਰਦ ਵੋਟਰ ਨੇ, ਤਾਂ 1,77,443 ਔਰਤ ਵੋਟਰ ਨੇ। ਤਾਂ 13 ਸੀਟਾਂ ਲਈ ਕੁੱਲ 24,433 ਪੋਲਿੰਗ ਸਟੇਸ਼ਨ ਬਣਾਏ ਗਏ ਨੇ। ਤਾਂ ਫਿਲਹਾਲ ਲੋਕ ਸਭਾ ਚੋਣਾਂ ਦਾ ਤਰੀਕਾਂ ਦਾ ਅੱਜ ਐਲਾਨ ਹੋਵੇਗਾ। ਤਰੀਕਾਂ ਦਾ ਅੱਜ ਐਲਾਨ ਹੋਵੇਗਾ। ਚੋਣ ਕਮਿਸ਼ਨਰ ਦੇ ਵੱਲੋਂ ਅੱਜ ਤਰੀਕ ਐਲਾਨ ਦਿੱਤੇ ਜਾਣਗੇ। ਤਾਂ ਉਧਰ ਹੀ ਚੋਣ ਜ਼ਾਬਤਾ ਵੀ ਲੱਗ ਜਾਵੇਗਾ। ਤਾਂ ਉੱਥੇ ਹੀ ਵੱਖੋ ਵੱਖ ਪਾਰਟੀਆਂ ਦੇ ਪੋਲੀਟੀਕਲ ਪ੍ਰੈਸ਼ਰ, ਸਿਆਸਤ ਪ੍ਰੈਸ਼ਰ ਇੱਥੇ ਵੱਧ ਜਾਵੇਗਾ। ਤਾਂ ਇੱਥੇ ਹੀ ਗ੍ਰਾਫਿਕਸ ਆਈ ਦੱਸਾਂਗੇ ਕਿਸ ਤਰ੍ਹਾਂ ਪਿਛਲੀਆਂ ਚੋਣਾਂ ਦੇ ਵਿੱਚ ਵੀ ਦੱਸ ਦਈਏ ਕਿ ਸਾਲ 2014 ਦੇ ਵਿੱਚ ਜਦੋਂ ਲੋਕ ਸਭਾ ਚੋਣਾਂ ਹੋਈਆਂ ਤਾਂ 5 ਮਾਰਚ ਨੂੰ ਇੱਥੇ ਤਰੀਕਾਂ ਐਲਾਨੀਆਂ ਗਈਆਂ ਸੀ ਚੋਣ ਕਮਿਸ਼ਨ ਦੇ ਵੱਲੋਂ। ਤਾਂ 10 ਪੜਾਅ ਦੇ ਵਿੱਚ ਦੱਸ ਦਈਏ ਕਿ 10 ਪੜਾਅ ਦੇ ਵਿੱਚ ਇਹ ਚੋਣਾਂ ਹੋਈਆਂ ਨੇ। ਤੇ ਗੱਲ 2014 ਦੀ ਲੋਕ ਸਭਾ ਚੋਣਾਂ ਦੀ ਕਰ ਰਹੇ ਨੇ। ਤਾਂ ਜਿਹੜੇ ਨਤੀਜੇ VOTING ਸੀਗੇ ਉਹ 16 ਮਈ ਨੂੰ ਐਲਾਨੇ ਗਏ, ਤਾਂ ਉਧਰ ਹੀ VOTING 7 ਅਪ੍ਰੈਲ ਤੋਂ 12 ਮਈ ਹੋਈ। ਜੇਕਰ ਗੱਲ ਕਰੀਏ 2019 ਦੀ ਤਾਂ 10 ਮਾਰਚ ਨੂੰ ਐਲਾਨੇ ਗਏ, ਤਾਂ 7 ਪੜਾਅ ਦੇ ਵਿੱਚ ਚੋਣਾਂ ਹੋਈਆਂ, ਤਾਂ 11 ਅਪ੍ਰੈਲ ਤੋਂ 19 ਮਈ ਤੱਕ ਇਹ VOTING ਪ੍ਰਕਿਰਿਆ ਰਹੀ। ਤਾਂ ਹੁਣ ਲੋਕ ਸਭਾ ਚੋਣਾਂ ਪੰਜਾਬ ਦੀ ਜੇਕਰ ਗੱਲ ਕਰੀਏ, ਪੰਜਾਬ ਦੀਆਂ ਕੁੱਲ ਸੀਟਾਂ 13 ਨੇ। ਤਾਂ 13 ਦੀਆਂ 13 ਸੀਟਾਂ ਤੇ ਹੁਣ ਆਪਣੇ ਇਹ ਕਿਸਮਤ ਅਜ਼ਮਾਉਣਗੇ। ਤਾਂ ਉਧਰ ਹੀ ਪੰਜਾਬ ਦੇ ਕੁੱਲ ਵੋਟਰ 2 ਕਰੋੜ 12 ਲੱਖ ਨੇ। ਤਾਂ ਕੁੱਲ ਮਰਦ ਵੋਟਰ 1,11,92,959 ਕੁੱਲ ਮਰਦ ਵੋਟਰ ਨੇ। ਤਾਂ ਇੱਧਰ ਹੀ ਮਹਿਲਾ ਵੋਟਰ ਦੀ ਜੇਕਰ ਗੱਲ ਕਰੀਏ ਤਾਂ 1,77,543 ਮਹਿਲਾ ਵੋਟਰ ਨੇ। ਤਾਂ ਲੋਕ ਸਭਾ ਚੋਣਾਂ 2024 ਦਾ ਬਿਗਲ ਵੱਜਣ ਜਾ ਰਿਹਾ ਹੈ। ਤਾਂ ਟਰਾਂਸਜੈਂਡਰ ਵੋਟਰ ਦੀ ਜੇਕਰ ਗੱਲ ਕਰੀਏ ਤਾਂ 744 ਟਰਾਂਸਜੈਂਡਰ ਵੋਟਰ ਨੇ। ਤਾਂ ਕੁੱਲ ਪੋਲਿੰਗ ਸਟੇਸ਼ਨ ਜਿਹੜੇ ਪੰਜਾਬ ਦੇ ਵਿੱਚ ਨੇ 24,433 ਨੇ, 24,433 ਪੋਲਿੰਗ ਸਟੇਸ਼ਨ ਬਣਾਏ ਗਏ ਨੇ। ਤਾਂ ਇੱਥੇ ਹੀ ਪੰਜਾਬ ਦੇ ਵਿੱਚ ਵੀ ਪੋਲਿੰਗ ਬੂਥ ਤਿਆਰ ਕਰ ਲਏ ਗਏ ਨੇ। ਤਾਂ ਉਧਰ ਹੀ ਹਲਕਿਆਂ ਅਨੁਸਾਰ ਪੋਲਿੰਗ ਸਟੇਸ਼ਨ ਦੀ ਜੇਕਰ ਗੱਲ ਕਰੀਏ, ਗੁਰਦਾਸਪੁਰ 895 ਪੋਲਿੰਗ ਸਟੇਸ਼ਨ, ਤਾਂ ਵੋਟਰ ਹੈ 15,000, 15,95,300। ਤਾਂ ਉਧਰ ਹੀ ਅੰਮ੍ਰਿਤਸਰ ਦੇ ਵਿੱਚ ਜੇਕਰ ਗੱਲ ਕਰੀਏ 1676, ਤਾਂ ਨਾਲ ਹੀ ਹੁਸ਼ਿਆਰਪੁਰ ਦੇ ਵਿੱਚ 1963, 15,93,018 ਵੋਟਰ ਨੇ। ਤਾਂ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਜੇਕਰ ਗੱਲ ਕਰੀਏ 2004, ਤਾਂ 17,11,295 ਵੋਟਰ ਨੇ। ਤਾਂ ਲੁਧਿਆਣਾ ਦੀ ਪੋਲਿੰਗ ਸਟੇਸ਼ਨ ਹੋਣਗੇ 1842, ਤਾਂ ਫਤਿਹਗੜ੍ਹ ਸਾਹਿਬ ਦੇ ਵਿੱਚ ਪੋਲਿੰਗ ਸਟੇਸ਼ਨ 1820, ਤਾਂ ਉਧਰ ਹੀ ਫਰੀਦਕੋਟ ਦੇ ਵਿੱਚ 1668 ਤੇ ਫਿਰੋਜ਼ਪੁਰ ਦੇ ਵਿੱਚ 1902 ਪੋਲਿੰਗ ਸਟੇਸ਼ਨ ਬਣਾਏ ਜਾਣਗੇ। ਜਿਸ ਕਦਰ ਇਹ ਵੋਟਰ ਦੀ ਗਿਣਤੀ ਵੀ ਸਾਹਮਣੇ ਦਿਖਾਈ ਜਾ ਰਹੀ ਹੈ ਤੇ ਗ੍ਰਾਫਿਕਸ ਰਾਹੀਂ ਅੰਕੜਿਆਂ ਦਾ ਪੂਰਾ ਇਹ ਦਿਖਾਇਆ ਗਿਆ ਕਿਸ ਕਦਰ ਕਿੰਨੀਆਂ ਸੀਟਾਂ ਨੇ, ਕਿਸ ਕਦਰ ਪੋਲਿੰਗ ਸਟੇਸ਼ਨ ਬਣਾਏ ਜਾਣਗੇ, ਕਿੰਨੇ ਵੋਟਰਸ ਨੇ। ਤਾਂ ਪੰਜਾਬ ਦੀਆਂ 13 ਸੀਟਾਂ ਦੇ ਵਿੱਚ ਹੁਣ ਇੱਥੇ ਕਿਸਮਤ ਅਜ਼ਮਾਵੇਗੀ ਆਪਣੀ।
ਵੱਜ ਗਿਆ ਚੋਣਾਂ ਦਾ ਬਿਗੁਲ। ਅੱਜ ਆਵੇਗੀ ਡੇਟ ਸ਼ੀਟ। 24 ਦੀ ਚੌਧਰ ਦੀ ਤਰੀਕ ਹੋਵੇਗੀ ਤੈਅ। ਜੀ ਹਾਂ, 2024 ਦੀਆਂ ਲੋਕ ਸਭਾ ਚੋਣਾਂ ਦਾ ਸ਼ੰਖਨਾਦ ਸ਼ਨੀਵਾਰ ਨੂੰ ਹੋਣ ਜਾ ਰਿਹਾ। ਦੁਪਹਿਰ 3 ਵਜੇ ਮੁੱਖ ਚੋਣ ਕਮਿਸ਼ਨਰ ਰਾਜੀਵ ਕੁਮਾਰ ਆਪਣੇ ਸਾਥੀਆਂ ਨਾਲ ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰ ਦੇ ਤਿਉਹਾਰ ਦੀ ਤਰੀਕ ਤੈਅ ਕਰਨਗੇ। ਚੋਣਾਂ ਇਸ ਵਾਰ ਕਿੰਨੀ ਤਰੀਕ ਅਤੇ ਕਿੰਨੇ ਫੇਜ਼ ਯਾਨੀ ਕਿੰਨੇ ਗੇੜ ਵਿੱਚ ਹੋਣਗੀਆਂ, ਇਹ ਤਾਂ ਪ੍ਰੈਸ ਕਾਨਫਰੰਸ ਵਿੱਚ ਹੋਣ ਵਾਲੇ ਐਲਾਨ ਤੋਂ ਬਾਅਦ ਤੈਅ ਹੋਏਗਾ। ਪਰ ਅੰਦਾਜ਼ਾ ਲਾਉਣ ਲਈ ਜੇਕਰ ਪਿਛਲੀਆਂ ਦੋ ਲੋਕ ਸਭਾ ਚੋਣਾਂ ਦੀ ਗੱਲ ਕੀਤੀ ਜਾਏ ਤਾਂ ਸਾਲ 2014 ਵਿੱਚ ਚੋਣਾਂ ਦਾ ਐਲਾਨ 5 ਮਾਰਚ ਨੂੰ ਹੋਇਆ ਸੀ, ਜਦੋਂ ਕਿ 2019 ਵਿੱਚ ਇਹ ਐਲਾਨ 10 ਮਾਰਚ ਨੂੰ ਹੋਇਆ ਤੇ ਹੁਣ 2024 ਦੀਆਂ ਚੋਣਾਂ ਦਾ ਐਲਾਨ ਅੱਜ ਯਾਨੀ 16 ਮਾਰਚ ਨੂੰ ਹੋਣ ਜਾ ਰਿਹਾ ਹੈ। 2014 ਦੇ ਵਿੱਚ 10 ਗੇੜ ਦੇ ਵਿੱਚ ਚੋਣਾਂ ਕਰਾਈਆਂ ਗਈਆਂ, ਜਦੋਂ ਕਿ 2019 ਦੇ ਵਿੱਚ 7 ਗੇੜ ਦੇ ਵਿੱਚ। 2014 ਵਿੱਚ VOTING 7 ਅਪ੍ਰੈਲ ਤੋਂ 12 ਮਈ ਤੱਕ ਹੋਈ, ਜਦੋਂ ਕਿ 2019 ਵਿੱਚ VOTING 11 ਅਪ੍ਰੈਲ ਤੋਂ 19 ਮਈ ਤੱਕ ਹੋਈ, ਜਦੋਂ ਕਿ ਨਤੀਜੇ 2014 ਵਿੱਚ 16 ਮਈ ਨੂੰ ਐਲਾਨੇ ਗਏ, ਜਦੋਂ ਕਿ 2019 ਵਿੱਚ ਨਤੀਜਿਆਂ ਦੀ ਤਾਰੀਖ ਸੀ 23 ਮਈ 2019। ਚੋਣਾਂ ਦਾ ਸ਼ੰਖਨਾਦ ਹੋਣ ਵਾਲਾ ਹੈ ਤਾਂ ਉਸ ਤੋਂ ਪਹਿਲਾਂ ਪੰਜਾਬ ਚੋਣ ਕਮਿਸ਼ਨ ਨੇ ਵੀ ਲੋਕ ਸਭਾ ਚੋਣਾਂ ਲਈ ਤਿਆਰੀ ਪੂਰੀ ਕਰ ਲਈ ਹੈ। ਸ਼ੁੱਕਰਵਾਰ ਨੂੰ ਜਾਰੀ ਇੱਕ ਡੇਟਾ ਦੇ ਮੁਤਾਬਿਕ ਪੰਜਾਬ ਦੀਆਂ ਕੁੱਲ 13 ਸੀਟਾਂ ਦੇ ਲਈ 2,12,71,246 ਕੁੱਲ ਵੋਟਰ ਨੇ, ਜਿਨ੍ਹਾਂ ਵਿੱਚੋਂ ਮਰਦ ਵੋਟਰਾਂ ਦੀ ਗਿਣਤੀ 1,11,92,959 ਹੈ, ਜਦੋਂ ਕਿ ਮਹਿਲਾ ਵੋਟਰਾਂ ਦੀ ਗਿਣਤੀ 1,77,543 ਹੈ। ਟਰਾਂਸਜੈਂਡਰ ਵੋਟਰ 744 ਨੇ ਅਤੇ ਇਹਨਾਂ ਲੋਕ ਸਭਾ ਚੋਣਾਂ ਵਿੱਚ ਸੂਬੇ ਦੇ ਵਿੱਚ ਕੁੱਲ 24,433 ਪੋਲਿੰਗ ਸਟੇਸ਼ਨ ਵੀ ਬਣਾਏ ਜਾਣਗੇ।
ਜੀ ਹਾਂ, ਚੋਣ ਕਮਿਸ਼ਨ ਤਿਆਰ ਹੈ। ਤਰੀਕ ਅੱਜ ਤੈਅ ਕਰ ਦਿੱਤੀ ਜਾਏਗੀ। ਫਿਰ ਸ਼ੁਰੂ ਹੋਏਗਾ ਤਾਬੜਤੋੜ ਪ੍ਰਚਾਰ ਅਤੇ ਰੈਲੀਆਂ ਦਾ ਸਿਲਸਿਲਾ, ਵੋਟਰਾਂ ਨੂੰ ਲੁਭਾਉਣ ਦਾ ਸਿਲਸਿਲਾ, ਪਰ ਹਮੇਸ਼ਾ ਦੀ ਤਰ੍ਹਾਂ ਆਖਰੀ ਫੈਸਲਾ ਕਰੇਗੀ ਜਨਤਾ ਜਨਾਰਦਨ। Bureau report, PTC news.
ਤਾਂ ਇਸੇ ਖਬਰ ਤੇ ਵਧੇਰੀ ਜਾਣਕਾਰੀ ਲਈ ਸਾਡੇ ਸਹਿਯੋਗੀ ਸਾਡੇ ਨਾਲ ਬਣ ਚੁੱਕੇ ਨੇ ਦਿੱਲੀ ਤੋਂ ਹਰਪ੍ਰੀਤ ਬੰਦੇਸ਼ਾ, ਤਾਂ ਉਧਰ ਹੀ ਪੰਜਾਬ ਦੇ ਚੰਡੀਗੜ੍ਹ ਤੋਂ ਰਵਿੰਦਰ ਮੀਤ ਸਾਡੇ ਨਾਲ ਜੁੜ ਚੁੱਕੇ ਨੇ। ਤਾਂ ਸਭ ਤੋਂ ਪਹਿਲਾਂ ਰੁਖ ਕਰਾਂਗੇ ਹਰਪ੍ਰੀਤ ਤੁਹਾਡੇ ਵੱਲ। ਤਾਂ ਹਰਪ੍ਰੀਤ, ਅੱਜ ਚੋਣ ਕਮਿਸ਼ਨ ਦੇ ਵੱਲੋਂ ਐਲਾਨ ਕਰ ਦਿੱਤਾ ਜਾਵੇਗਾ ਤਰੀਕਾਂ ਦਾ, ਤਾਂ ਫਿਲਹਾਲ ਪੋਲੀਟੀਕਲ ਪ੍ਰੈਸ਼ਰ ਵੀ ਅਤੇ ਪੋਲੀਟੀਕਲ ਪਾਰਟੀਆਂ ਤੇ ਵੀ ਕਾਫੀ ਹੋਵੇਗਾ।
ਬਿਲਕੁਲ, ਦੇਖੋ, ਜ਼ਾਹਿਰ ਤੌਰ ਤੇ ਕਿ ਇੱਕ ਲੋਕਤੰਤਰ ਦਾ ਜਿਹੜਾ ਇੱਕ ਮੰਦਰ ਦਾ ਜਿਹੜਾ ਇੱਕ ਤਿਉਹਾਰ ਹੈ, ਉਸ ਦਾ ਅੱਜ ਆਗਾਜ਼ ਹੋਏਗਾ। ਅੱਜ ਅਫੀਸ਼ੀਅਲੀ ਤਰੀਕਾਂ ਐਲਾਨ ਦਿੱਤੀਆਂ ਜਾਣਗੀਆਂ ਕਿ ਅਗਲੇ 5 ਸਾਲ ਤੱਕ ਇਸ ਦੇਸ਼ ਦਾ ਜਿਹੜਾ ਮੁਕੱਦਰ ਹੈ, ਇਸ ਦੇਸ਼ ਦੀ ਤਕਦੀਰ, ਜਨਤਾ ਦੀਆਂ ਜਿਹੜੀਆਂ ਵਾਸਤੇ ਸਕੀਮਾਂ, ਜਨਤਾ ਦੇ ਲਈ ਹੋਣ ਵਾਲੇ ਕੰਮ, ਉਸ ਦੀ ਬਾਗਡੋਰ ਕਿਸ ਦੇ ਹੱਥ ਹੋਏਗੀ, ਕਿਸ ਤਰੀਕ ਨੂੰ ਵੋਟਾਂ ਪੈਣਗੀਆਂ, ਕਦੋਂ ਨਤੀਜੇ ਆਉਣਗੇ, ਉਹ ਜਿਹੜੀਆਂ ਅੱਜ ਤਰੀਕਾਂ ਦਾ ਐਲਾਨ 3 ਵਜੇ ਵਿਗਿਆਨ ਭਵਨ ਦੇ ਵਿੱਚ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾਣੀ ਹੈ ਚੁਣਾਵ ਆਯੋਗ ਵੱਲੋਂ, ਉੱਥੇ ਕੀਤੀ ਜਾਏਗੀ। ਤੇ ਉਸ ਤੋਂ ਬਾਅਦ ਸਾਰੀਆਂ ਤਰੀਕਾਂ ਐਲਾਨ ਦਿੱਤੀਆਂ ਜਾਣਗੀਆਂ ਕਿ ਕਿੰਨੇ ਫੇਜ਼ ਦੇ ਵਿੱਚ ਚੁਣਾਵ ਕੀਤੇ ਜਾਣਗੇ, ਕਿਹੜੇ ਕਿਹੜੇ ਸੂਬੇ 'ਚ ਕਿਹੜੀ ਤਰੀਕ ਨੂੰ ਚੁਣਾਵ ਹੋਏਗਾ। ਤੇ ਸਭ ਤੋਂ ਖਾਸ ਕਿ ਇਸ ਪੂਰੀ ਕਹਾਣੀ ਦੇ ਵਿੱਚ ਜਿਹੜੀ ਸਭ ਤੋਂ ਖਾਸ ਚੀਜ਼ ਹੋਏਗੀ, ਉਹ ਹੋਏਗੀ ਉਸ ਦਿਨ ਦਾ ਇੰਤਜ਼ਾਰ ਜਿੱਦਣ ਨਤੀਜੇ ਆਉਣਗੇ, ਜਿਸ ਦਿਨ ਇਹ ਸਾਫ਼ ਹੋਏਗਾ ਕਿ ਇਸ ਦੇਸ਼ ਨੂੰ ਨਵਾਂ ਲੀਡਰ ਮਿਲੇਗਾ ਜਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੀ ਅੱਗੇ ਕੰਟੀਨਿਊ ਕਰਨਗੇ। ਪਿਛਲੀ ਵਾਰੀ ਵੀ ਜਦੋਂ ਚੁਣਾਵ ਹੋਏ ਤਾਂ ਮੈਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ 11 ਅਪ੍ਰੈਲ ਤੋਂ 19 ਮਈ ਦੇ ਵਿੱਚ 7 ਚਰਨਾਂ ਦੇ ਵਿੱਚ ਚੁਣਾਵ ਹੋਏ ਸਨ, ਜਦਕਿ 2014 ਦੇ ਵਿੱਚ ਇਹੋ ਹੀ ਜਿਹੜੇ ਚੁਣਾਵ ਸਨ, ਘੋਸ਼ਣਾ 5 ਮਾਰਚ ਨੂੰ ਹੋਈ ਸੀ ਤੇ 7 ਅਪ੍ਰੈਲ ਤੋਂ 12 ਮਈ ਤੱਕ 9 ਚਰਨ ਜਿਹੜੇ ਸਨ ਉਹਨਾਂ ਦੇ ਵਿੱਚ ਚੁਣਾਵ ਕੀਤਾ ਗਿਆ ਸੀ। ਹੁਣ ਇਹ ਮੰਨਿਆ ਜਾਏ ਕਿ 7 ਤੋਂ 8 ਚਰਨ ਇਸ ਵਾਰੀ ਵੀ ਹੋ ਸਕਦੇ ਨੇ, ਇਸ ਤੋਂ ਘੱਟ ਚਰਨ ਨਹੀਂ ਹੋਣਗੇ। ਇਸ ਪੂਰੀ ਕਹਾਣੀ ਦੇ ਵਿੱਚ ਸਭ ਤੋਂ ਜਿਹੜੀ ਖਾਸ ਚੀਜ਼ ਰਹੇਗੀ, ਚੁਣਾਵ ਆਯੋਗ ਦੇ ਜਿਹੜੇ ਸਾਹਮਣੇ ਜਿਹੜੀ ਜ਼ਿੰਮੇਵਾਰੀਆਂ ਹੋਣਗੀਆਂ, ਉਹ ਹੋਣਗੀਆਂ ਸੁਰੱਖਿਆ, ਚੰਗੇ ਤਰੀਕੇ ਦੇ ਨਾਲ ਨਿਸ਼ਪਕਸ਼ ਚੁਣਾਵ ਕਰਵਾਉਣੇ। ਜੀ।
ਜੀ ਹਰਪ੍ਰੀਤ, ਤੁਸੀਂ ਬਣੇ ਰਹੋ ਸਾਡੇ ਨਾਲ। ਅਸੀਂ ਰੁਖ ਕਰਦੇ ਹਾਂ ਰਵਿੰਦਰ ਮੀਤ ਦਾ, ਸਾਡੇ ਵੱਲ ਜੁੜੇ ਹੋਏ ਨੇ। ਤਾਂ ਜੀ ਰਵਿੰਦਰ, ਫਿਲਹਾਲ ਚੋਣ ਕਮਿਸ਼ਨਰ ਦੇ ਵੱਲੋਂ ਇੱਥੇ ਪੰਜਾਬ ਦੇ ਵਿੱਚ ਵੀ ਤਿਆਰੀਆਂ ਕਰ ਲਈਆਂ ਗਈਆਂ ਨੇ, ਤੇ ਜੇਕਰ ਗੱਲ ਕਰੀਏ ਵੱਖ-ਵੱਖ ਸਿਆਸੀ ਪਾਰਟੀਆਂ ਦੀ, ਤਾਂ ਪਾਰਟੀਆਂ ਦੇ ਵੱਲੋਂ ਵੀ ਲਗਾਤਾਰ ਦਾਅਵੇ ਠੋਕੇ ਜਾ ਰਹੇ ਨੇ, ਤਾਂ ਉਧਰ ਹੀ ਆਪ ਦੇ ਵੱਲੋਂ ਵੀ 13 30 13 ਸੀਟਾਂ ਤੇ ਦਾਅਵਾ ਠੋਕ ਦਿੱਤਾ ਗਿਆ। ਕੀ ਕੁਝ ਕਹਿਣਾ ਹੈ?
ਬਿਲਕੁਲ, ਦੇਖੋ ਅਨਾਮਿਕਾ, ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਦੋਸਤ ਹਰਪ੍ਰੀਤ ਜਿਹੜੇ ਬੰਦੇਸ਼ਾ ਹੈਗੇ ਨੇ, ਉਹਨਾਂ ਦੀ ਜਾਣਕਾਰੀ ਨੂੰ ਥੋੜਾ ਹੋਰ ਅੱਗੇ ਵਧਾ ਦਿੰਦਾ। ਆਮ ਤੌਰ ਤੇ ਅਗਰ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਇਲੈਕਸ਼ਨ ਜਿਹੜੇ ਆਖਰੀ ਫੇਸ ਦੇ ਵਿੱਚ ਹੀ ਹੁੰਦੇ ਨੇ, ਤਾਂ ਇਸ ਵਾਰ ਮੰਨਿਆ ਜਾ ਰਿਹਾ ਕਿ ਮਿਡ ਮਈ ਦੇ ਵਿੱਚ ਪੰਜਾਬ ਦੇ ਵਿੱਚ ਇਹ ਲੋਕ ਸਭਾ ਚੋਣਾਂ ਦੇ ਲਈ ਇਲੈਕਸ਼ਨ ਕਰਵਾਏ ਜਾਣਗੇ ਤੇ ਦੇਖਣਾ ਹੋਏਗਾ ਕਿ ਉਦੋਂ ਤੱਕ ਜਿਹੜਾ ਹੈਗਾ ਕਿਹੜੀਆਂ ਕਿਹੜੀਆਂ ਪਾਰਟੀਆਂ ਜਿਹੜੀਆਂ ਚੰਗੀ ਤਰ੍ਹਾਂ ਲਾਮਬੰਦੀ ਆਪਣੇ ਆਪਣੇ ਵੋਟਰ ਦੀ ਕਰ ਸਕਦੀਆਂ ਨੇ। ਹਾਲ ਫਿਲਹਾਲ ਤੁਸੀਂ ਪੰਜਾਬ ਦੀ ਗੱਲ ਕੀਤੀ ਤਾਂ ਪੰਜਾਬ ਦੇ ਵਿੱਚ ਵੱਡੇ ਜੰਗੀ ਪੱਧਰ ਦੇ ਉੱਤੇ ਸਾਰੀਆਂ ਪਾਰਟੀਆਂ ਗਰਾਊਂਡ ਦੇ ਵਿੱਚ ਉਤਰ ਚੁੱਕੀਆਂ ਨੇ, ਸਿਆਸੀ ਬਿਗਲ ਵੱਜ ਚੁੱਕੇ ਨੇ ਤੇ ਸਿਆਸੀ ਬਿਸਾਤ ਲਗਾਤਾਰ ਵਿਛਾਈ ਜਾ ਚੁੱਕੀ ਹੈ। ਤਾਂ ਹੁਣ ਦੇਖਣਾ ਹੋਏਗਾ ਕਿ ਕਦੋਂ ਬਾਕੀ ਪਾਰਟੀਆਂ ਦੀ ਲਿਸਟ ਆਉਂਦੀ ਹੈ, ਲੇਕਿਨ ਆਮ ਆਦਮੀ ਪਾਰਟੀ ਦੀ ਪਹਿਲੀ ਲਿਸਟ 8 ਕੈਂਡੀਡੇਟਾਂ ਦੀ ਲਿਸਟ ਆ ਚੁੱਕੀ ਹੈ ਅਤੇ ਅਕਾਲੀ ਦਲ, ਬੀਜੇਪੀ, ਇਸ ਤੋਂ ਇਲਾਵਾ ਕਾਂਗਰਸ ਦੀਆਂ ਜਿਹੜੀਆਂ ਟਿਕਟਾਂ ਹੈਗੀਆਂ ਉਹਨਾਂ ਦੀ ਅਨਾਉਂਸਮੈਂਟ ਹਾਲੇ ਤੱਕ ਬਾਕੀ ਹੈਗੀ ਹੈ। ਲੇਕਿਨ ਲਗਾਤਾਰ ਜਿਵੇਂ ਪੰਜਾਬ ਦੇ ਵਿੱਚ ਕਾਂਗਰਸ ਨੂੰ ਝਟਕੇ ਤੇ ਝਟਕੇ ਲੱਗ ਰਹੇ ਨੇ, ਉਹ ਬਹੁਤ ਖਾਸ ਹੈਗੇ ਨੇ। ਤਾਂ ਕਿਉਂਕਿ ਇਸ ਤੋਂ ਪਹਿਲਾਂ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਗੁਰਪ੍ਰੀਤ ਜੀਪੀ ਜੁਆਇਨ ਕਰ ਜਾਂਦੇ ਨੇ ਜਾਂ ਫਿਰ ਇਸ ਤੋਂ ਇਲਾਵਾ ਹਾਲ ਹੀ ਦੇ ਵਿੱਚ ਰਾਜਕੁਮਾਰ ਚੱਬੇਵਾਲ ਕੱਲ ਜੁਆਇਨ ਕਰ ਜਾਂਦੇ ਨੇ ਆਮ ਆਦਮੀ ਪਾਰਟੀ, ਤੇ ਕਾਂਗਰਸ ਨੂੰ ਝਟਕੇ ਜ਼ਰੂਰ ਲੱਗ ਰਹੇ ਨੇ। ਉੱਥੇ ਅਕਾਲੀ ਦਲ ਵੱਲੋਂ ਪੰਜਾਬ ਬਚਾਓ ਯਾਤਰਾ ਗਰਾਊਂਡ ਦੇ ਉੱਤੇ ਕੱਢੀ ਜਾ ਰਹੀ ਹੈ। ਲਗਾਤਾਰ ਹਲਕੇ ਦਰ ਹਲਕੇ ਉਹਨਾਂ ਵੱਲੋਂ ਵੋਟਰ ਨੂੰ ਲਾਮਬੰਦੀ ਕੀਤੀ ਜਾ ਰਹੀ ਹੈ ਤੇ ਨਾਲ ਨਾਲ ਉਹਨਾਂ ਵੱਲੋਂ ਪੰਜਾਬ ਦੇ ਵਿੱਚ ਖੇਤਰੀ ਪਾਰਟੀ ਦਾ ਜਿਹੜਾ ਦਾਅਵਾ ਹੈਗਾ ਉਹ ਠੋਕਿਆ ਜਾ ਰਿਹਾ ਕਿ ਖੇਤਰੀ ਪਾਰਟੀ ਨੂੰ ਸਟਰੋਂਗ ਕਰਨਾ ਬੇਹੱਦ ਜ਼ਿਆਦਾ ਜ਼ਰੂਰੀ ਹੈਗਾ। ਤਾਂ ਪੰਜਾਬ ਦਾ ਜਿਹੜਾ ਸਿਆਸੀ ਦੰਗਲ ਹੈਗਾ ਉਹ ਬੇਹੱਦ ਜ਼ਿਆਦਾ ਭਖਿਆ ਹੋਇਆ। ਹਾਲ ਫਿਲਹਾਲ ਅਗਰ ਦੇਸ਼ ਦੇ ਪੱਧਰ ਤੇ ਨੈਰੇਟਿਵ ਦੀ ਗੱਲ ਕਰੀਏ ਤਾਂ ਦੇਸ਼ ਦੇ ਪੱਧਰ ਤੇ ਕਿਉਂਕਿ ਇਹ ਪਾਰਲੀਮੈਂਟ ਚੋਣਾਂ ਹੈਗੀਆਂ ਨੇ, ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰ ਦੀਆਂ ਚੋਣਾਂ ਹੈਗੀਆਂ ਨੇ, ਭਾਰਤੀ ਚੋਣਾਂ ਹੈਗੀਆਂ ਨੇ, ਤਾਂ ਬੇਹੱਦ ਜ਼ਿਆਦਾ ਖਾਸ ਇੰਪੋਰਟੈਂਟ ਇਹ ਇਲੈਕਸ਼ਨ ਹੈਗੇ ਨੇ। ਅੱਜ 3 ਵਜੇ ਜਦੋਂ ਇਲੈਕਸ਼ਨ ਕਮਿਸ਼ਨ ਵੱਲੋਂ ਪੀਸੀ ਕੀਤੀ ਜਾਏਗੀ ਤਾਂ ਪ੍ਰੈਸ ਕਾਨਫਰੰਸ ਦੇ ਵਿੱਚ ਦੱਸਿਆ ਜਾਏਗਾ ਕਿ ਨੋਮੀਨੇਸ਼ਨ ਕਦੋਂ ਹੋਏਗੀ, ਨੋਮੀਨੇਸ਼ਨ ਵਾਪਸ ਲੈਣ ਦੀਆਂ ਤਰੀਕਾਂ ਕੀ ਹੋਣਗੀਆਂ, ਇਲੈਕਸ਼ਨ ਦੀਆਂ ਤਰੀਕਾਂ ਕੀ ਹੋਣਗੀਆਂ ਤੇ ਫਾਈਨਲੀ ਜਿਸ ਦਾ ਇੰਤਜ਼ਾਰ ਸਭ ਨੂੰ ਰਹੇਗਾ ਕਿ ਰਿਜ਼ਲਟ ਕਦੋਂ ਆਉਂਦੇ ਨੇ, ਨਤੀਜੇ ਕਦੋਂ ਆਉਂਦੇ ਨੇ, ਇਸ ਦਾ ਜਿਹੜਾ ਤਰੀਕਾਂ ਦਾ ਐਲਾਨ ਵੀ ਅੱਜ ਕਰ ਦਿੱਤਾ ਜਾਏਗਾ। ਨਾਲ ਨਾਲ ਇਲੈਕਸ਼ਨ ਕਮਿਸ਼ਨ ਵੱਲੋਂ ਕੁਝ ਸਟੇਟਾਂ ਦੇ ਵਿੱਚ ਜੋ ਕਾਰਜਕਾਲ ਪੂਰਾ ਹੋ ਗਿਆ ਉਹਨਾਂ ਦੇ ਇਲੈਕਸ਼ਨ ਦੀਆਂ ਡੇਟਾਂ ਵੀ ਅਨਾਉਂਸ ਕੀਤੀਆਂ ਜਾਣਗੀਆਂ। ਤਾਂ ਬੇਹੱਦ ਜ਼ਿਆਦਾ ਖਾਸ ਅੱਜ ਦਾ ਦਿਨ ਇਹ ਰਹਿਣ ਵਾਲਾ। ਅੱਜ ਦੇ ਦਿਨ ਦੇਖਣਾ ਹੋਏਗਾ ਕਿ ਇਲੈਕਸ਼ਨ ਕਮਿਸ਼ਨ ਵੱਲੋਂ ਕਿਸ ਤਰੀਕੇ ਦੇ ਨਾਲ ਇਹ ਜਿਹੜੀਆਂ ਚੋਣਾਂ, ਜਿਹੜੀਆਂ ਸਭ ਤੋਂ ਵੱਡਾ ਪਰਵ ਭਾਰਤ ਦੇਸ਼ ਦੇ ਵਿੱਚ ਮੰਨਿਆ ਜਾਂਦਾ ਹੈ ਚੋਣਾਂ ਦਾ, ਤਾਂ ਉਹਨੂੰ ਕਿਵੇਂ ਕਰਵਾਇਆ ਜਾਂਦਾ। ਲੇਕਿਨ ਹਾਲ ਫਿਲਹਾਲ ਅੱਜ ਦਿਲਾਂ ਦੀਆਂ ਧੜਕਣਾਂ ਸਭ ਦੀਆਂ ਤੇਜ਼ ਹੋ ਗਈਆਂ ਕਿਉਂਕਿ ਚੋਣ ਜਾਬਤਾ ਲੱਗ ਜਾਣਾ, ਅੱਜ ਤੋਂ ਇਲੈਕਸ਼ਨ ਕਮਿਸ਼ਨ ਦੇ ਅੰਡਰ ਸਭ ਕੁਝ ਆ ਜਾਣਾ। ਇਲੈਕਸ਼ਨ ਕਮਿਸ਼ਨ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਬਦਲੀਆਂ ਵੀ ਕਰ ਸਕਦਾ ਹੈ ਕਿਉਂਕਿ ਆਮ ਤੌਰ ਤੇ ਅਮੂਮਨ ਜਿਹੜੇ ਵੱਡੇ ਪਦ ਹੁੰਦੇ ਨੇ ਉਹਨਾਂ ਤੇ ਇਲੈਕਸ਼ਨ ਕਮਿਸ਼ਨ ਵੱਲੋਂ ਬਦਲੀਆਂ ਕੀਤੀਆਂ ਜਾਂਦੀਆਂ। ਤਾਂ ਉਹ ਵੀ ਦੇਖਣ ਵਾਲੀ ਗੱਲ ਹੋਏਗੀ ਕਿ ਆਖਿਰਕਾਰ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਵੱਡੀਆਂ ਪੋਸਟਾਂ ਪੰਜਾਬ ਦੇ ਵਿੱਚ ਡੀਜੀਪੀ ਜਾਂ ਫਿਰ ਹੋਰ ਬਹੁਤ ਸਾਰੀਆਂ ਪੋਸਟਾਂ ਹੈਗੀਆਂ ਨੇ, ਉਹਨਾਂ ਦੇ ਵਿੱਚ ਵੀ ਤਬਦੀਲੀ ਕੀਤੀ ਜਾਏਗੀ ਜਾਂ ਫਿਰ ਇਹ ਵੀ ਦੇਖਿਆ ਜਾਏਗਾ ਕਿ ਕਿਸੇ ਹਲਕੇ ਦੇ ਵਿੱਚ ਕੋਈ ਅਫਸਰ ਤਾਂ ਨਹੀਂ ਲੱਗਿਆ ਹੋਇਆ। ਤਮਾਮ ਚੀਜ਼ਾਂ ਦੇਖੀਆਂ ਜਾਣਗੀਆਂ। ਤਾਂ ਇਲੈਕਸ਼ਨ ਕਮਿਸ਼ਨ ਹੁਣ ਪੂਰਾ ਐਕਟਿਵ ਨਜ਼ਰ ਅੱਜ ਆਏਗਾ। 3 ਵਜੇ ਪ੍ਰੈਸ ਕਾਨਫਰੰਸ ਹੋਏਗੀ ਤੇ ਉਹਦੇ ਵਿੱਚ ਜਿਹੜਾ ਹੈਗਾ ਅੱਗੇ ਐਲਾਨ ਜਿਹੜੇ ਆ ਲੋਕਤੰਤਰ ਦੀਆਂ ਚੋਣਾਂ ਨੂੰ ਲੈ ਕੇ ਜਿਹੜਾ ਹੈਗਾ ਉਹ ਕੀਤੇ ਜਾਣਗੇ। ਜੀ।
ਬਿਲਕੁਲ ਬਿਲਕੁਲ ਰਵਿੰਦਰ, ਤੇ ਰੁਕ ਕਰਦੇ ਹਾਂ ਉੱਥੇ ਹੀ ਹਰਪ੍ਰੀਤ ਜੀ। ਜਿਸ ਕਦਰ ਹਰਪ੍ਰੀਤ ਦੇਖਣ ਨੂੰ ਮਿਲ ਰਿਹਾ, ਜਿਸ ਤਰ੍ਹਾਂ ਰਵਿੰਦਰ ਮੀਤ ਦੇ ਵੱਲੋਂ ਕਿਹਾ ਗਿਆ ਹੈ ਕਿ ਪੰਜਾਬ ਦੇ ਵਿੱਚ ਕਾਂਗਰਸ ਦੇ ਕਿਤੇ ਕਈ ਜੋ ਕਿ ਅਦਲ ਬਦਲ ਵੇਖਣ ਨੂੰ ਮਿਲ ਰਿਹਾ, ਤਾਂ ਉਧਰ ਹੀ ਜੇਕਰ ਗੱਲ ਕਰੀਏ ਪੂਰੇ ਭਾਰਤ ਦੇ ਵਿੱਚ ਤੇ ਐਨਡੀਏ ਦੀ ਜੇਕਰ ਗੱਲ ਕਰੀਏ ਤਾਂ ਉੱਥੇ ਇੱਕ ਵੱਡਾ ਸਮਰਥਨ ਵੀ ਵੇਖਣ ਨੂੰ ਮਿਲਦਾ ਹੈ। ਤਾਂ ਉਧਰ ਹੀ ਪ੍ਰਧਾਨ ਮੰਤਰੀ ਦੇ ਵੱਲੋਂ ਵੀ ਕੱਲ ਚਿੱਠੀ ਜੋ ਕਿ ਦਿੱਤੀ ਗਈ ਹੈ ਦੇਸ਼ ਦੇ ਨਾਮ ਤੇ, ਉਹਨਾਂ ਦੇ ਵੱਲੋਂ ਉਮੀਦ ਵੀ ਜਤਾਈ ਗਈ। ਹਾਲਾਂਕਿ ਉਹਨਾਂ ਦੇ ਵੱਲੋਂ 400 ਦਾ ਪਾਰ ਦਾ ਦਾਅਵਾ ਵੀ ਠੋਕ ਦਿੱਤਾ ਗਿਆ ਹੈ। ਕੀ ਕੁਝ ਕਹਿਣਾ ਇਸ ਬਾਬਤ?
ਦੇਖੋ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਦੇਸ਼ ਦੀ ਜਨਤਾ ਦੇ ਨਾਮ ਇੱਕ ਚਿੱਠੀ ਲਿਖ ਕੇ ਆਪਣੀ ਗਰੰਟੀਆਂ ਦੀ ਗੱਲ ਕੀਤੀ ਕਿ ਮੋਦੀ ਦੀ ਗਰੰਟੀ ਹੈ, ਮੋਦੀ ਦੇਸ਼ ਵਾਸਤੇ ਕਿਸ ਤਰੀਕੇ ਨਾਲ ਜ਼ਰੂਰੀ ਹੈ, ਮੋਦੀ ਸਰਕਾਰ ਕਿਸ ਤਰੀਕੇ ਨਾਲ ਦੇਸ਼ ਦੀ ਜਨਤਾ ਲਈ ਕੰਮ ਕਰ ਰਹੀ ਹੈ। ਉਹ ਚਿੱਠੀ ਬਕਾਇਦਾ ਲੋਕਾਂ ਨੂੰ ਭੇਜੀ ਗਈ ਤੇ ਜਿਸ ਤਰੀਕੇ ਦੇ ਨਾਲ ਉਸ ਚਿੱਠੀ ਨੂੰ ਸਰਕੂਲੇਟ ਕੀਤਾ ਗਿਆ, ਜਿਸ ਤਰੀਕੇ ਨਾਲ ਉਸ ਚਿੱਠੀ ਨੂੰ ਹਰ ਆਮ ਜਨਮਾਨਸ ਤੱਕ ਪਹੁੰਚਾਉਣ ਦੀ ਕੋਸ਼ਿਸ਼ ਬੀਜੇਪੀ ਵੱਲੋਂ ਕੀਤੀ ਗਈ ਹੈ, ਤੇ ਮੰਨਿਆ ਜਾਏ ਕਿ ਬੀਜੇਪੀ ਆਪਣੀ ਰਣਨੀਤੀ ਦੇ ਵਿੱਚ ਪੂਰੀ ਤਰੀਕੇ ਨਾਲ ਉਤਰ ਚੁੱਕੀ ਹੈ। ਜਿਹੜਾ ਤੁਸੀਂ ਸਵਾਲ ਕੀਤਾ ਐਨਡੀਏ ਨੂੰ ਲੈ ਕੇ, ਐਨਡੀਏ ਤੁਸੀਂ ਜੇਕਰ ਪਿਛਲੇ ਕੁਝ ਦਿਨਾਂ ਤੋਂ ਦੇਖੋ ਤੇ ਐਨਡੀਏ ਲਗਾਤਾਰ ਆਪਣਾ ਕੁਨਬਾ ਵਧਾ ਰਿਹਾ, ਜਿਸ ਦੀ ਸ਼ੁਰੂਆਤ ਉਹਨਾਂ ਬਿਹਾਰ ਤੋਂ ਕੀਤੀ। ਬਿਹਾਰ 'ਚ ਜਿਸ ਤਰੀਕੇ ਨਾਲ ਨਿਤੀਸ਼ ਕੁਮਾਰ ਦੀ ਵਾਪਸੀ ਹੁੰਦੀ ਹੈ, ਉਸ ਤੋਂ ਬਾਅਦ ਚਿਰਾਗ ਪਾਸਵਾਨ, ਪਸ਼ੂਪਤੀ ਪਾਰਸ, ਉਹਨਾਂ ਨੂੰ ਨਾਲ ਲਿਆ ਜਾਂਦਾ, ਫਿਰ ਐਨਡੀਏ ਵੱਧਦਾ ਹੈ ਅੱਗੇ ਮਹਾਰਾਸ਼ਟਰ 'ਚ, ਮਹਾਰਾਸ਼ਟਰ 'ਚ ਸੀਟਾਂ ਕਿਸ ਤਰੀਕੇ ਨਾਲ ਐਲਾਨੀਆਂ ਜਾ ਰਹੀਆਂ ਨੇ, ਸਾਰੀ ਤਮਾਮ ਜਿਹੜੀ ਕਵਾਇਦ ਹੈ ਐਨਡੀਏ ਨੂੰ ਅੱਗੇ ਲੈ ਕੇ ਜਾਣ ਦੀ। ਪ੍ਰਧਾਨ ਮੰਤਰੀ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਸਾਊਥ ਦੇ ਵਿੱਚ ਦੌਰੇ ਤੇ ਨੇ, ਲਗਾਤਾਰ ਸਾਊਥ 'ਚ ਫੋਕਸ ਕੀਤਾ ਜਾ ਰਿਹਾ ਹੈ, ਕਿਉਂਕਿ ਕਿਤੇ ਨਾ ਕਿਤੇ ਬੀਜੇਪੀ ਇੱਕ ਗੱਲ ਜਾਣਦੀ ਹੈ ਕਿ ਹਿੰਦੀ ਬੈਲਟ 'ਚ ਸਾਨੂੰ ਕੋਈ ਖਤਰਾ ਨਹੀਂ, ਲੇਕਿਨ ਜਿਵੇਂ ਤੁਸੀਂ ਮੱਧ ਪ੍ਰਦੇਸ਼ ਤੋਂ ਥੱਲੇ ਹੋ ਜਾਓਗੇ, ਯਾਨੀ ਕਿ ਮਹਾਰਾਸ਼ਟਰ, ਆਂਧਰਾ ਪ੍ਰਦੇਸ਼, ਸਾਊਥ ਦੀਆਂ ਜਿਹੜੀਆਂ ਸੀਟਾਂ ਨੇ, ਉੱਥੇ ਲੋਕਾਂ ਦਾ ਮਿਜ਼ਾਜ ਕੁਝ ਵੱਖਰਾ, ਉੱਥੇ ਬੀਜੇਪੀ ਕੁਝ ਖਾਸ ਚੰਗਾ ਨਹੀਂ ਕਰ ਪਾਉਂਦੀ ਤੇ ਇਸੇ ਕਰਕੇ ਬੀਜੇਪੀ ਦੀ ਕੋਸ਼ਿਸ਼ ਹੈ ਕਿ ਉੱਥੇ ਚੰਗੇ ਤਰੀਕੇ ਨਾਲ ਕਦਮ ਅੱਗੇ ਵਧਾਏ ਜਾਣ। ਮਹਿਜ ਇਹ ਸਿਰਫ ਲੋਕ ਸਭਾ ਚੋਣਾਂ ਨਹੀਂ ਹੋਣੀਆਂ, ਇਸ ਤੋਂ ਇਲਾਵਾ ਕੁਝ ਸੂਬੇ ਦੇ ਵੀ ਚੁਣਾਵ ਜਿਹੜੇ ਨੇ ਇਸ ਦੇ ਨਾਲ ਕਰਾਏ ਜਾਣੇ ਨੇ, ਵਿਧਾਨ ਸਭਾ ਚੋਣਾਂ ਵੀ ਹੋਣੀਆਂ ਨੇ, ਤੇ ਉਸ ਨੂੰ ਲੈ ਕੇ ਵੀ ਬੀਜੇਪੀ ਦੀ ਰਣਨੀਤੀ ਬਿਲਕੁਲ ਸਾਫ਼ ਹੈ ਕਿ ਜੇਕਰ ਆਂਧਰਾ 'ਚ ਚੁਣਾਵ ਹੋਣਾ ਹੈ ਤੇ ਉਸ ਨੂੰ ਲੈ ਕੇ ਜਿਹੜੇ ਜਗਨ ਮੋਹਨ ਰੈੱਡੀ ਨੇ, ਜੇਕਰ ਉਹਨਾਂ ਦੇ ਨਾਲ ਜਾਇਆ ਜਾਏ ਤੇ ਕਿਸ ਰਣਨੀਤੀ ਦੇ ਤਹਿਤ ਜਾਇਆ ਜਾਏ, ਕਿਵੇਂ ਉਹਨਾਂ ਦੇ ਨਾਲ ਚੁਣਾਵ ਲੜਿਆ ਜਾਏ। ਦੂਸਰੀ ਅਹਿਮ ਚੀਜ਼, ਇਸ ਪੂਰੀ ਕਵਾਇਦ ਦੇ ਵਿੱਚ, ਇਸ ਪੂਰੇ ਚੁਣਾਵ ਪ੍ਰਕਿਰਿਆ ਦੇ ਵਿੱਚ ਜਿਹੜੀ ਸਭ ਤੋਂ ਖਾਸ ਰੋਲ ਰਹੇਗਾ ਚੁਣਾਵ ਆਯੋਗ ਦਾ, ਉਹ ਇਹ ਹੋਏਗਾ ਕਿ ਜਿਹੜੇ ਅਫਸਰ ਨੇ, ਜਿਹੜੀਆਂ ਡਿਊਟੀਆਂ ਲਗਾਈਆਂ ਜਾਣੀਆਂ ਨੇ, ਉਹ ਕਿਸ ਤਰੀਕੇ ਨਾਲ ਲਗਾਈਆਂ ਜਾਣ। ਜੇ ਕਿਸੇ ਅਫਸਰ ਦੇ ਖਿਲਾਫ ਸ਼ਿਕਾਇਤ ਹੈ, ਚਾਹੇ ਉਹ ਆਈਏਐਸ ਹੋਵੇ, ਆਈਪੀਐਸ ਹੋਵੇ ਜਾਂ ਕੋਈ ਵੀ ਅਧਿਕਾਰੀ ਜਿਸ ਦੇ ਖਿਲਾਫ ਕੋਈ ਸ਼ਿਕਾਇਤ ਆਉਂਦੀ ਹੈ ਤੇ ਉਹਨੂੰ ਤੁਰੰਤ ਹਟਾਇਆ ਜਾਏ। ਨਿਸ਼ਪਕਸ਼, ਜਿਹੜੀ ਗੱਲ ਮੈਂ ਪਹਿਲਾਂ ਵੀ ਕਹੀ ਸੀ ਕਿ ਸਾਫ਼ ਗੋਈ ਨਾਲ ਬਿਲਕੁਲ ਨਿਸ਼ਪਕਸ਼ ਚੁਣਾਵ ਕਰਾਉਣਾ, ਇਹ ਅਹਿਮ ਜ਼ਿੰਮੇਵਾਰੀ ਹੋਏਗੀ ਚੁਣਾਵ ਆਯੋਗ ਦੀ। ਪੰਜਾਬ ਦੇ ਬਨਿਸਬਤ ਗੱਲ ਕਰੀਏ, ਪੰਜਾਬ ਬਾਰਡਰ ਸਟੇਟ ਹੈ, ਉੱਥੇ ਜ਼ਾਹਿਰ ਤੌਰ ਤੇ ਪਿਛਲੇ ਦਿਨਾਂ 'ਚ ਹੀ ਤਕਰੀਬ ਕਰੀਬ 25 ਕੰਪਨੀਆਂ ਪੈਰਾਮਿਲਟਰੀ ਫੋਰਸਸ ਦੀਆਂ ਭੇਜੀਆਂ ਗਈਆਂ ਸਨ ਕੇਂਦਰ ਸਰਕਾਰ ਵੱਲੋਂ। ਤੇ ਹੁਣ ਕਿਉਂਕਿ ਜਦੋਂ ਅੱਜ ਮੰਨਿਆ ਜਾ ਰਿਹਾ ਹੈ ਕਿ 3 ਵਜੇ ਜਦੋਂ ਚੁਣਾਵ ਆਯੋਗ ਜਿਵੇਂ ਐਲਾਨ ਕਰੇਗਾ, ਉਸ ਤੋਂ ਬਾਅਦ ਚੋਣ ਜਾਬਤਾ ਲੱਗੇਗਾ, ਤਾਂ ਫਿਰ ਸਾਰੀ ਕਮਾਨ ਚੋਣ ਕਮਿਸ਼ਨ ਕੋਲ ਆ ਜਾਏਗੀ। ਉਹਨਾਂ ਹਾਲਾਤਾਂ ਦੇ ਵਿੱਚ ਸੁਰੱਖਿਆ ਦੇ ਮੱਦੇਨਜ਼ਰ ਕਿਸ ਤਰੀਕੇ ਦੇ ਨਾਲ ਕਿੰਨੀ ਫੋਰਸ ਦੀ ਲੋੜ ਹੋਏਗੀ, ਕਿਹੜੇ ਸੂਬੇ ਨੂੰ ਕਿੰਨੀ ਪੈਰਾਮਿਲਟਰੀ ਫੋਰਸ ਚਾਹੀਦੀਆਂ ਨੇ, ਉਹਦੀ ਤਮਾਮ ਜਿਹੜੀ ਕਾਰਵਾਈ ਹੈ ਉਹ ਕੀਤੀ ਜਾਏਗੀ। ਪੰਜਾਬ ਨੂੰ ਪਿਛਲੇ ਦੋ ਹੀ ਜੇਕਰ ਚੋਣਾਂ ਦੀ ਗੱਲ ਕਰੀਏ, 14 ਜਾਂ 19 ਵਾਲੇ ਦੀ, ਤਾਂ ਉਹਨਾਂ ਦੋਵਾਂ ਚੁਣਾਵਾਂ ਦੇ ਵਿੱਚ ਆਖਰੀ ਫੇਜ਼ ਦਿੱਤਾ ਗਿਆ। ਲੇਕਿਨ ਇਹ ਮੰਨਿਆ ਜਾਏ ਕਿ ਜੇਕਰ ਚੁਣਾਵ ਆਯੋਗ, ਕਿਉਂਕਿ ਇਸ ਵਾਰੀ ਸਭ ਤੋਂ ਵੱਡਾ ਜਿਹੜਾ ਰਿਸਕ ਹੈ, ਫੈਕਟਰ ਹੈ, ਉਹ ਹੈਗਾ ਨਾਰਥ ਈਸਟ ਦਾ। ਨਾਰਥ ਈਸਟ ਪਿਛਲੇ ਲੰਬੇ ਸਮੇਂ ਤੋਂ ਡਿਸਟਰਬ ਹੈ, ਖਾਸ ਕਰਕੇ ਮਣੀਪੁਰ, ਤੇ ਕਿਤੇ ਨਾ ਕਿਤੇ ਜਿਹੜਾ ਚੁਣਾਵ ਆਯੋਗ ਹੋਏਗਾ ਉਹਦੇ ਸਾਹਮਣੇ ਸਭ ਤੋਂ ਵੱਡਾ ਇੱਕ ਜਿਹੜਾ ਕੰਸਰਨ ਹੋਏਗਾ ਉਹ ਹੈਗਾ ਨਾਰਥ ਈਸਟ ਦੀ ਸੁਰੱਖਿਆ ਨੂੰ ਲੈ ਕੇ। ਤੇ ਕੀ ਇਸ ਵਾਰੀ ਨਾਰਥ ਈਸਟ ਨੂੰ ਸਭ ਤੋਂ ਅਖੀਰ 'ਚ ਲੈ ਕੇ ਜਾਇਆ ਜਾਏਗਾ ਤੇ ਪੰਜਾਬ ਜਿਹੇ ਸੂਬੇ ਜਾਂ J&K, ਕਿਉਂਕਿ J&K ਵੀ ਅਕਸਰ ਡਿਸਟਰਬ ਰਿਹਾ, ਲੇਕਿਨ ਪਿਛਲੇ 5 ਸਾਲਾਂ J&K 370 ਹਟਣ ਤੋਂ ਬਾਅਦ ਜਿਸ ਤਰੀਕੇ ਨਾਲ ਤਬਦੀਲੀ ਆਈ, ਫੋਰਸ ਦਾ ਡਿਪਲੋਇਮੈਂਟ ਹੋਇਆ, ਤੇ ਕੀ ਇਸ ਵਾਰੀ ਇੱਧਰ ਚੁਣਾਵ ਜਲਦੀ ਕਰਾ ਕੇ ਉਹਨਾਂ ਸੂਬਿਆਂ ਨੂੰ ਲੇਟ ਕਰਾਇਆ ਜਾਏਗਾ? ਤੇ ਇਹ ਖਾਸਾ ਅਹਿਮ ਰਹਿਣ ਵਾਲਾ ਹੈ। ਲੋਕਤੰਤਰ ਦਾ ਇਹ ਤਿਉਹਾਰ ਜਿਹੜਾ ਹੈ, ਇਹ ਸਿਰਫ ਮਹਿਜ ਹਿੰਦੁਸਤਾਨ ਨਹੀਂ, ਪੂਰੀ ਦੁਨੀਆ ਦੀਆਂ ਨਜ਼ਰਾਂ ਇਸ ਵੇਲੇ ਹਿੰਦੁਸਤਾਨ ਦੇ ਉੱਤੇ ਬਣੀਆਂ ਹੋਣੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਇਹ ਚੁਣਾਵ ਹੋਏਗਾ, ਸਾਫ਼ਗੋਈ ਚੁਣਾਵ ਹੋਏਗਾ, ਕਿਉਂਕਿ ਹਾਲ ਦੇ ਦਿਨਾਂ 'ਚ ਜਿਸ ਤਰੀਕੇ ਨਾਲ ਪਾਕਿਸਤਾਨ 'ਚ ਚੁਣਾਵ ਹੋਏ ਤੇ ਜਿਸ ਤਰੀਕੇ ਦੀ ਤਸਵੀਰ ਉੱਥੋਂ ਨਿਕਲ ਕੇ ਸਾਹਮਣੇ ਆਈ, ਉਹ ਖਾਸੀ ਚਿੰਤਾਜਨਕ ਸੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਲਗਾਤਾਰ ਜਿਹੜੀਆਂ ਜਿਸ ਤਰੀਕੇ ਦੀਆਂ ਗਰੰਟੀਆਂ ਦੇ ਰਹੇ ਨੇ, ਜਿਸ ਤਰੀਕੇ ਦੀ ਉਹ ਗੱਲ ਕਰ ਰਹੇ ਨੇ, ਇਹ ਤਸਵੀਰ ਸਾਫ਼ ਨਜ਼ਰ ਆਉਂਦੀ ਹੈ ਕਿ ਭਾਜਪਾ ਜਿਹੜੀ ਹੈ ਉਹ 400 ਪਾਰ ਦੇ ਅੰਕੜੇ ਨੂੰ ਲੈ ਕੇ ਚੱਲ ਰਹੀ ਹੈ। ਲੇਕਿਨ ਪਿਛਲੇ ਕੁਝ ਦਿਨਾਂ ਜਿਸ ਤਰੀਕੇ ਨਾਲ ਇੰਡੀਆ ਅਲਾਇੰਸ ਜਾਂ ਇਹ ਕਿਹਾ ਜਾਏ ਕਿ ਜਿਹੜੇ ਰਾਹੁਲ ਗਾਂਧੀ ਨੇ ਜਿਹੜੀ ਭਾਰਤ ਜੋੜੋ ਨਿਆਂ ਯਾਤਰਾ ਜਿਹੜਾ ਪਾਰਟ 2 ਉਹਦਾ ਕਰ ਰਹੇ ਨੇ, 17 ਤਰੀਕ ਨੂੰ ਉਸ ਦਾ ਵੀ ਸਮਾਪਨ ਜਿਹੜਾ ਮੁੰਬਈ ਦੇ ਵਿੱਚ ਇੱਕ ਵੱਡੀ ਰੈਲੀ ਦੇ ਤੌਰ ਤੇ ਕੀਤਾ ਜਾਏਗਾ। ਤੇ ਮੰਨਿਆ ਜਾਏ ਕਿ ਜਿਹੜਾ ਮਹਾਅਗਾੜੀ ਜਿਹੜਾ ਗਠਬੰਧਨ ਹੈ, ਉਸ ਦੇ ਤੌਰ ਤੇ ਇੱਕ ਵੱਡੀ ਰੈਲੀ ਉੱਥੇ ਕੀਤੀ ਜਾਏਗੀ ਤੇ ਕਿਤੇ ਨਾ ਕਿਤੇ ਉਸ ਦਿਨ ਰਾਹੁਲ ਗਾਂਧੀ ਵੀ ਅਫੀਸ਼ੀਅਲ ਤੌਰ ਤੇ ਇੱਕ ਸ਼ੰਖ ਫੂਕ ਦੇਣਗੇ ਚੁਣਾਵ ਦਾ। ਤੇ ਇਹ ਹੁਣ ਤਿਆਰੀਆਂ ਜਿਹੜੀਆਂ ਨੇ ਦੋਵਾਂ ਧਿਰਾਂ ਵੱਲੋਂ ਕਰ ਲਈਆਂ ਗਈਆਂ ਨੇ, ਲੇਕਿਨ ਸਵਾਲ ਵੱਡਾ ਜਿਹੜਾ ਹੋਏਗਾ ਉਹ ਇਹ ਹੋਏਗਾ ਤਰੀਕਾਂ ਦਾ। ਜਿਹੜੀ ਗੱਲ ਮੈਂ ਪਹਿਲਾਂ ਵੀ ਕਹਿ ਰਿਹਾ ਸੀ ਕਿ ਵੋਟ ਕਿੱਦਣ ਪੈਣਗੇ, ਕਿੰਨੇ ਫੇਸ 'ਚ ਪੈਣਗੇ, ਤੇ ਸਭ ਤੋਂ ਖਾਸ ਉਹ ਦਿਨ ਜਿੱਦਣ ਗਿਣਤੀ ਹੋਏਗੀ ਤੇ ਨਤੀਜੇ ਜਿਹੜੇ ਨੇ ਉਹ ਐਲਾਨੇ ਜਾਣਗੇ।
ਬਿਲਕੁਲ ਬਿਲਕੁਲ, ਅੱਜ ਦੀਆਂ ਨਜ਼ਰਾਂ ਫਿਲਹਾਲ ਤਰੀਕਾਂ ਤੇ ਰਹਿਣਗੀਆਂ। ਹਰਪ੍ਰੀਤ ਤੇ ਰਵਿੰਦਰ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਫਿਲਹਾਲ ਦੀ ਜਾਣਕਾਰੀ ਲਈ। ਤਾਂ ਅੱਜ ਦਾ ਦਿਨ ਮਹਿਜ਼ ਅਹਿਮ ਮੰਨਿਆ ਜਾ ਰਿਹਾ। ਅੱਜ ਲੋਕ ਸਭਾ ਚੋਣਾਂ ਦੀਆਂ ਤਰੀਕਾਂ ਦਾ ਐਲਾਨ ਹੋਵੇਗਾ, ਤਾਂ ਕਿਹੜੀਆਂ ਤਰੀਕ ਤੈਅ ਕਰ ਦਿੱਤੀਆਂ ਜਾਣਗੀਆਂ, ਤਾਂ ਕੀ ਕੁਝ ਹੋਵੇਗਾ, ਇਹ ਅਹਿਮ ਵੇਖਣਾ।